ਬਠਿੰਡਾ ਵਿੱਚ ਕੋਵਿਡ ਪੋਜ਼ਿਟਿਵ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਕਾਰਨ ਡਾਕਟਰਾਂ ਨੇ ਉਸ ਪੋਜ਼ਿਟਿਵ ਮਰੀਜ਼ ਨੂੰ ਆਪਣੇ ਘਰ ਦੇ ਵਿੱਚ ਰਹਿਣ ਦੀ ਸਲਾਹ ਦਿੱਤੀ ਹੈ, ਜਿਸ ਦੀ ਹਾਲਤ ਠੀਕ ਹੈ, ਜਿਸ ਦੇ ਕਾਰਨ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਆਕਸੀਜਨ ਤੋਂ ਲੈ ਕੇ ਦਵਾਈਆਂ ਤੱਕ ਦੇ ਸਾਰੇ ਪ੍ਰਬੰਧ ਕੀਤੇ ਗਏ ਨੇ। ਇੱਕ ਆਈਸੋਲੇਸ਼ਨ ਵਾਰਡ ਵੀ ਬਣਾਇਆ ਗਿਆ ਹੈ।
ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਡਾਕਟਰ ਹਰਸ਼ਿਤ ਗੋਇਲ, ਮੈਡੀਕਲ ਅਫਸਰ, ਸਿਵਲ ਹਸਪਤਾਲ।
ਕੋਰੋਨਾ ਦਾ ਇੱਕ ਪੇਸ਼ੈਂਟ ਹੈ, ਕੀ ਕਹਿਣਾ ਚਾਹੁੰਦੇ?
ਸਰ, ਇੱਕ ਕਰੋਨਾ ਦਾ ਮਰੀਜ਼ ਆਪਣੇ ਜ਼ਿਲ੍ਹੇ ਦੇ ਵਿੱਚ ਪੋਜ਼ਿਟਿਵ ਆਇਆ ਹੈ ਜੀ, ਪਰ ਉਹਨਾਂ ਦੀ ਹਾਲਤ ਬਿਲਕੁਲ ਸਥਿਰ ਹੈ। ਉਹਨਾਂ ਨੂੰ ਘਰੇ ਰਹਿਣ ਦੀ ਹਦਾਇਤ ਕੀਤੀ ਗਈ ਹੈ। ਲੋਕਾਂ ਨੂੰ ਬਿਲਕੁਲ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ।
ਕਿਸ ਤਰ੍ਹਾਂ ਲੱਗਦਾ ਹਾਲਾਤ ਕਿਸ ਤਰ੍ਹਾਂ ਦੇ ਪੰਜਾਬ ਦੇ ਅੰਦਰ ਲਗਾਤਾਰ ਕੋਰੋਨਾ ਦੀ ਕੀ ਹੋ ਰਿਹਾ ਤੇ ਵਾਧਾ ਹੋ ਰਿਹਾ?
ਸਰ, ਜਿਸ ਤਰ੍ਹਾਂ ਮੈਂ ਦੱਸ ਰਿਹਾ ਕਿ ਹਾਲਤ ਸਥਿਰ ਨੇ। ਜਿੰਨੇ ਵੀ ਪੰਜਾਬ ਦੇ ਵਿੱਚ ਕੇਸ ਸਾਹਮਣੇ ਆਏ ਆ, ਉਹਨਾਂ ਨੂੰ ਖਾਂਸੀ ਜ਼ੁਕਾਮ ਖਾਂਸੀ ਜ਼ੁਕਾਮ ਦੇ ਹੀ ਸਿੰਪਟਮ ਆਏ ਨੇ। ਹੋਰ ਕੋਈ ਸੀਰੀਅਸ ਮਰੀਜ਼ ਹਜੇ ਤੱਕ ਆਪਣੇ ਕੋਲ ਕੋਵਿਡ ਦਾ ਨਹੀਂ ਆਇਆ। ਸਾਡੇ ਕੋਲੇ ਵੀ ਹਸਪਤਾਲ ਵਿੱਚ ਕਰੋਨਾ ਦੇ ਪੂਰਨ ਪ੍ਰਬੰਧ ਹੈਗੇ ਨੇ, ਸਾਰੀਆਂ ਦਵਾਈਆਂ, ਅ, ਆਕਸੀਜਨ ਦੇ ਪ੍ਰਬੰਧ। ਅਸੀਂ ਇੱਕ ਆਈਸੋਲੇਸ਼ਨ ਵਾਰਡ ਬਣਾਇਆ ਹੋਇਆ ਹੈ, ਤਿੰਨ ਬੈਡਡ ਆਈਸੋਲੇਸ਼ਨ ਵਾਰਡ ਬਣਾਇਆ ਹੈ ਤੇ ਅਗਰ ਜ਼ਰੂਰਤ ਪੈਂਦੀ ਹੈ ਤਾਂ ਇਸ ਨੂੰ ਅਸੀਂ ਹੋਰ ਵੀ ਐਕਸਪੈਂਡ ਕਰ ਸਕਦੇ ਹਾਂ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਕਿ ਜੀ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਜਿਵੇਂ ਕਿ ਆਪਾਂ ਜੋ ਚੀਜ਼ਾਂ ਪਹਿਲਾਂ ਆਪਾਂ ਅਪਣਾਈਆਂ ਸੀਗੀਆਂ, ਦੂਰੀ ਬਣਾ ਕੇ ਰੱਖੋ, ਬਿਨਾਂ ਗੱਲ ਤੋਂ ਭੀੜ ਭਾੜ ਵਾਲੀ ਜਗ੍ਹਾ ਵਿੱਚ ਨਾ ਜਾਓ, ਹੱਥ ਮਿਲਾਉਣ ਤੋਂ ਗੁਰੇਜ਼ ਕਰੋ। ਬਸ ਇਹੀ ਚੀਜ਼ਾਂ ਦਾ ਧਿਆਨ 'ਚ ਰੱਖਣ ਦੀ ਜ਼ਰੂਰਤ ਹੈ।